ਹਾਂਜੀ ਮਿੱਤਰੋ, ਕਿਵੇਂ ਠੀਕ ਠਾਕ ਹੋ ਸਾਰੇ? ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ, ਵੱਡੀ ਦੇ ਵਿੱਚ। ਤੇ ਆ ਜਾਓ ਬਾਈ ਜੀ, ਤੁਹਾਨੂੰ ਦਿਖਾਈਏ ਟਰੈਕਟਰ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ। ਤੇ ਇਹ ਮੰਡੀ ਬਾਈ ਜੀ ਹਰ ਸੋਮਵਾਰ ਨੂੰ ਲੱਗਦੀ ਆ। ਤੇ ਅੱਜ ਤਰੀਕ ਹੈਗੀ ਆ ਜੀ 7, 7ਵਾਂ ਮਹੀਨਾ 2025 ਹੈ ਜੀ। ਤੇ ਆਪਣਾ YouTube channel ਹੈ ਜੀ Farmer King 911, ਤੇ ਆਪਣੇ YouTube channel ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ। ਆ ਜਾਓ ਜੀ ਮੰਡੀ ਦੇ ਵਿੱਚ, ਤੁਹਾਨੂੰ ਦਿਖਾਈਏ ਟਰੈਕਟਰ ਵਧੀਆ ਤੋਂ ਵਧੀਆ ਜੀ। ਆ ਜਾਓ ਫਿਰ ਮੰਡੀ ਦੇ ਵਿੱਚ ਜੀ, ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਆ ਜਾਓ ਜੀ ਫਿਰ। ਲਓ ਵੀ ਮਿੱਤਰੋ, ਫੋਰਡ ਟਰੈਕਟਰ 3700 ਤੁਸੀਂ ਦੇਖੋ ਬਾਈ ਜੀ, ਮੰਡੀ ਦੇ ਵਿੱਚ ਪਹੁੰਚਿਆ ਜੀ ਵਿਕਣ ਦੀ ਖਾਤਰ। ਗੁੱਡੀਅਰ ਦੇ ਟਾਇਰ ਆ ਜੀ 13 9 13 6 28 ਦੇ। ਦੇਖੋ ਜੀ 3700 ਫੋਰਡ ਟਰੈਕਟਰ, ਬਹੁਤ ਚੜਾਈ ਹੁੰਦੀ ਸੀ ਇਹਦੀ ਜੀ ਕਿਸੇ ਟਾਈਮ। ਛਾਜਰੀ ਬਹੁਤ ਸੋਹਣੀ ਲੱਗੀ ਆ ਟਰੈਕਟਰ ਦੇ। ਦੇਖੋ ਜੀ, ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ। ਬਹੁਤ ਵਧੀਆ ਟਰੈਕਟਰ ਹੈ ਬਾਈ ਫੋਰਡ। ਦੇਖੋ ਜੀ ਪਿਛਲਾ ਪਾਸਾ ਟਰੈਕਟਰ ਦਾ, ਡੈਕ ਡੁੱਕ ਲੱਗਿਆ, ਪੂਰਾ ਵਧੀਆ ਟਰੈਕਟਰ ਹੈ ਜੀ। ਬਹੁਤ ਚੜਾਈ ਹੁੰਦੀ ਸੀ ਜੀ ਆਹ ਟਰੈਕਟਰ ਦੀ ਕਿਸੇ ਟਾਈਮ। ਦੇਖ ਸਕਦੇ ਤੁਸੀਂ ਵੀਡੀਓ ਦੇ ਵਿੱਚ ਵੀ। ਦੱਸਦੇ ਹਾਂ ਤੁਹਾਨੂੰ ਰੇਟ ਰੂਟ ਇਹਦਾ ਕੀ ਹੈਗਾ, ਰੇਟ ਰੂਟ ਦੱਸਦੇ ਹਾਂ ਕੀ ਹੈ ਜੇ ਪਾਇਆ ਹੋਇਆ ਤਾਂ। ਦੇਖੋ ਜੀ, ਰੇਟ ਇਹਦਾ 140 ਆ, 94 ਮਾਡਲ ਆ ਟਰੈਕਟਰ, ਫੋਰਡ ਟਰੈਕਟਰ, 140 ਰੇਟ ਆ, 94 ਮਾਡਲ ਆ। ਕਿਹੜੇ ਪਿੰਡੋਂ ਬਾਈ ਟਰੈਕਟਰ? ਸਹਿਣੇ ਤੋਂ ਬਾਈ ਟਰੈਕਟਰ ਹੈਗਾ, ਸਹਿਣੇ ਤੋਂ ਜੀ। ਦੇਖੋ ਜੀ ਫੋਰਡ ਟਰੈਕਟਰ, ਪੰਜਾਬ ਨੰਬਰ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਲਓ ਵੀ 855 ਆ ਗਿਆ ਇਧਰ ਸਵਰਾਜ। ਦੇਖੋ 855 ਸਵਰਾਜ ਬਹੁਤ ਵਧੀਆ ਜੀ, 14 9 28 ਦੇ ਟਾਇਰ ਆ, ਛਾਤਰੀ ਲੱਗੀ ਆ, ਟਰੈਕਟਰ ਬਹੁਤ ਵਧੀਆ ਜੀ ਸਵਰਾਜ। ਦੇਖੋ ਬਾਈ ਸਵਰਾਜ ਟਰੈਕਟਰ 2006 ਮਾਡਲ ਆ, 285 ਰੇਟ ਕਰਦੇ ਆ ਬਾਈ। 6 ਮਾਡਲ ਆ, 285 ਰੇਟ ਕਰਦੇ ਆ। ਤੇ ਪ੍ਰੈਸ਼ਰ ਸਟੀਅਰਿੰਗ ਹੈ ਨਹੀਂ ਬਾਈ ਇਹ ਟਰੈਕਟਰ, ਸਿੰਪਲ ਆ ਟਰੈਕਟਰ। ਲਓ ਜੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਬਹੁਤ ਵਧੀਆ ਟਰੈਕਟਰ ਹੈ ਜੀ। ਮੂਹਰਲੇ ਮਗਰਲੇ ਟਾਇਰ ਜੀ ਅੱਧੇ ਆ, ਮਗਰਲੇ ਟਾਇਰ ਅੱਧੇ ਆ, ਮੂਹਰਲੇ ਟਾਇਰ ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ। ਲਓ ਜੀ, ਸੈਂਟਰ ਗੇਅਰ ਆ, ਸਵਰਾਜ 855 ਜੀ।
Tractor ਇੱਕ ਹੋਰ ਸਵਰਾਜ 744, 22 ਮਾਡਲ ਆ, 5,95,000 ਰੁਪਏ ਰੇਟ ਕਰਦੇ ਆ। ਪੰਜਾਬ ਨੰਬਰ ਹੈ ਜੀ। 744 ਸਵਰਾਜ, ਛਤਰੀ ਲੱਗੀ ਆ, RP2 ਆ। ਦੇਖੋ ਜੀ, ਸੈਂਟਰ ਗੇਅਰ ਆ, ਟਰੈਕਟਰ ਵਧੀਆ। ਗੁੱਡਈਅਰ ਦੇ ਟਾਇਰ ਪਏ ਵੇ ਆ ਬਾਈ ਜੀ, ਦੇਖ ਸਕਦੇ ਹੋ ਟਰੈਕਟਰ ਵਧੀਆ ਟਰੈਕਟਰ ਹੈ ਜੀ, ਸਵਰਾਜ 744 ਜੀ। ਲਓ ਜੀ ਮਿੱਤਰੋ, ਆਪਾਂ ਦਿਖਾਉਣੇ ਹੈਗੇ, ਪ੍ਰੈਸ਼ਰ ਸਟੀਅਰਿੰਗ ਹੈ ਜੀ, ਬਰਨਾਲੇ ਦਾ ਨੰਬਰ ਆ, ਪ੍ਰੈਸ਼ਰ ਸਟੀਅਰਿੰਗ ਹੈ ਟਰੈਕਟਰ, ਤੁਸੀਂ ਦੇਖ ਸਕਦੇ ਹੋ ਜੀ। ਤੇ ਵਧੀਆ ਪਈ ਆ ਹਾਲਤ ਟਰੈਕਟਰ ਦੀ। ਟਾਇਰ ਜੀ ਇਹਦੇ 40 ਕੁ ਪੈਸੇ ਹੀ ਆ। ਦੇਖ ਸਕਦੇ ਹੋ ਟਰੈਕਟਰ ਸਵਰਾਜ 744 ਜੀ। ਵੀਡੀਓ ਕਰ ਦਿਓ ਬਾਈ ਸ਼ੇਅਰ। ਲਓ ਜੀ, ਜੇ ਕਿਸੇ ਨੇ ਵੀਡੀਓ ਬਣਵਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ 78885 38188 ਜੀ। ਬਹੁਤ ਵਧੀਆ ਟਰੈਕਟਰ ਆਇਆ ਜੀ ਮੰਡੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਨੀਲਾ ਨੀਲਾ ਪਿਆ ਬਾਈ। ਦੇਖੋ ਟਰੈਕਟਰ 55 ਆ ਗਿਆ ਜੀ ਇੱਕ ਸਵਰਾਜ, ਦੇਖ ਸਕਦੇ ਹੋ, ਛਤਰੀ ਬਿਲਕੁਲ ਨਵੀਂ ਹੈ ਜੀ। 855 ਸਵਰਾਜ, ਛਤਰੀ ਬਿਲਕੁਲ ਨਵੀਂ, 11 ਮਾਡਲ ਹੈ, 4,45,000 ਰੁਪਏ ਰੇਟ ਹੈ। ਦੇਖੋ ਟਰੈਕਟਰ, ਚੌੜੇ ਟਾਇਰ ਪਏ ਵੇ ਆ ਟਰੈਕਟਰ ਦੇ, ਸੈਂਟਰ ਗੇਅਰ ਆ। ਦੇਖੋ ਬਾਈ ਜੀ, MRF ਦੇ ਟਾਇਰ ਆ, MRF ਦੇ ਟਾਇਰ ਆ। ਵਧੀਆ ਟਰੈਕਟਰ ਹੈ ਜੀ। 15 9 28 ਦੇ ਟਾਇਰ ਹੈ ਜੀ ਇਹਦੇ, 15 9 28 ਦੇ। ਦੇਖ ਸਕਦੇ ਹੋ ਟਰੈਕਟਰ, ਭਾਗਾਂ ਵਾਲਾ ਲਿਖਿਆ ਹੋਇਆ ਉੱਤੇ। ਮੂਹਰਲੇ ਟਾਇਰ ਵੀ ਵਧੀਆ ਪਏ ਹੋਏ ਚੌੜੇ। ਦੇਖੋ ਸਵਰਾਜ 855 ਜੀ। ਦੇਖੋ ਬਈ ਟਰੈਕਟਰ, ਪ੍ਰੈਸ਼ਰ ਸਟੀਅਰਿੰਗ ਹੈ ਜੀ, ਪ੍ਰੈਸ਼ਰ ਸਟੀਅਰਿੰਗ ਹੈ ਟਰੈਕਟਰ ਇਹ। ਲਓ ਜੀ ਮਿੱਤਰੋ, ਪ੍ਰੈਸ਼ਰ ਸਟੀਅਰਿੰਗ ਹੈ ਟਰੈਕਟਰ। ਦੇਖੋ ਬਈ ਟਰੈਕਟਰ, ਕਿਆ ਬਾਤਾਂ ਨੇ ਜੀ। ਤਿੰਨ ਸਿਲੰਡਰ ਆ, ਇਹ ਤੁਹਾਨੂੰ ਪਤਾ ਹੀ ਹੈ ਬਾਈ ਜੀ, ਹੈ ਨਾ? ਪੰਜਾਬ ਨੰਬਰ ਹੈ। ਲਓ ਵੀ ਇੱਕ ਅਰਜਨ ਆ ਗਿਆ ਬਈ, ਅਰਜਨ tractor, Arjan ultra 1 605 DI। ਦੇਖੋ ਬਾਈ ਜੀ, ਪ੍ਰੈਸ਼ਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਆ, 10 ਮਾਡਲ ਹੈ, 3,65,000 ਰੁਪਏ ਰੇਟ ਕਰਦੇ ਆ। ਪ੍ਰੈਸ਼ਰ ਸਟੀਅਰਿੰਗ ਆ ਅਰਜਨ, BKT ਦੇ ਟਾਇਰ ਆ ਮਗਰਲੇ, ਡੈਕ ਡੁੱਕ ਲੱਗਿਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ। ਟਰੈਕਟਰ ਬਹੁਤ ਸੋਹਣਾ, ਅੱਸਾ ਟਰੈਕਟਰ ਜੀ, ਦੇਖ ਸਕਦੇ ਹੋ ਅਰਜਨ। ਅਰਜਨ ਟਰੈਕਟਰ ਬਹੁਤ ਲੈਂਦੇ ਆ ਬਾਈ ਆਪਣੇ ਕਿਸਾਨ ਵੀਰ। ਵਧੀਆ ਟਰੈਕਟਰ ਹੈ ਜੀ, ਕਾਹੇ ਤੇ ਮਰਜ਼ੀ ਲਾ ਦਿਓ, ਅਰਜਨ ਟਰੈਕਟਰ ਹੈ ਜੀ। 10 ਮਾਡਲ, 3.65 ਰੇਟ। ਹੋਰ ਦਿਖਾਉਣਾ ਤੁਹਾਨੂੰ ਟਰੈਕਟਰ ਜੀ। ਸੋਨਾਲੀਕਾ ਆ ਗਿਆ ਇੱਧਰ। ਸੋਨਾਲੀਕਾ ਟਰੈਕਟਰ ਦੇਖੋ, ਬਹੁਤ ਵਧੀਆ ਟਰੈਕਟਰ ਹੈ ਜੀ ਸੋਨਾਲੀਕਾ। ਨੀਲੀ ਛਤਰੀ ਆ, ਨੀਲੀ ਛਤਰੀ ਆ ਬਾਈ। MRF ਦੇ ਟਾਇਰ ਆ, MRF ਦੇ ਟਾਇਰ ਪਏ ਵੇ ਆ ਜੀ ਟਰੈਕਟਰ ਦੇ, 14 9 28 ਦੇ।
ਸਾਈਡ ਗੇਅਰ ਆ, ਟਰੈਕਟਰ ਸੋਹਣਾ ਦੇਖ ਸਕਦੇ ਹੋ। ਢਿੱਡ ਢੁੱਡ ਵਧੀਆ ਪਿਆ ਜੀ। ਦੇਖੋ ਟਰੈਕਟਰ, ਮਰਗਾਟ ਮਰਗੂਟ ਵਧੀਆ ਪਿਆ ਵਿੱਚੋਂ, ਮਰਗਾਟ ਥੱਲੋਂ ਵਿੱਚੋਂ ਵਧੀਆ ਪਿਆ ਜੀ, ਰੰਗ ਵੱਜਿਆ ਪਿਆ, ਦੇਖ ਸਕਦੇ ਹੋ। Tractor Sonalika 750, 5 model ਹੈ, 285 ਰੇਟ ਹੈ। 5 ਮਾਡਲ ਆ, 285 ਰੇਟ ਕਰਦੇ ਆ। ਟਰੈਕਟਰ ਵਧੀਆ। ਲਓ ਬਈ, ਸੋਨਾਲੀਕਾ ਟਰੈਕਟਰ ਹੈ। ਵੀਡੀਓ ਕਰ ਦਿਓ ਬਈ ਸ਼ੇਅਰ ਦੱਬ ਕੇ। ਦੇਖੋ ਜੀ, ਟਰੈਕਟਰ ਮੰਡੀ ਬਰਨਾਲਾ ਜੀ। ਟਰੈਕਟਰ ਹੋਰ ਆ ਗਿਆ ਬਾਈ, ਦੇਖ ਸਕਦੇ ਹੋ, 60 ਦਾ ਫਾਰਮ ਟਰੈਕ, 60 ਦਾ ਫਾਰਮ ਟਰੈਕ ਆ ਗਿਆ। ਚਾਰੇ ਟਾਇਰ ਵਧੀਆ ਪਏ ਆ ਟਰੈਕਟਰ, ਤੁਸੀਂ ਦੇਖੋ, ਬਹੁਤ ਵਧੀਆ ਜੀ, ਛਤਰੀ ਛਤਰੀ ਲੱਗੀ ਆ, ਦੇਖ ਸਕਦੇ ਹੋ। ਟਰੈਕਟਰ 12 ਮਾਡਲ ਹੈ, 425 ਰੇਟ ਕਰਿਆ ਪਿਆ, ਸੰਗਰੂਰ ਦਾ ਨੰਬਰ ਹੈ। ਟਰੈਕਟਰ ਬਹੁਤ ਸੋਹਣਾ ਜੀ, ਚਾਰੇ ਟਾਇਰ ਨਵੇਂ ਆ, ਪ੍ਰੈਸ਼ਰ ਸਟੀਅਰਿੰਗ ਹੈ, ਬਹੁਤ ਵਧੀਆ ਟਰੈਕਟਰ ਹੈ ਜੀ।
ਟੌਪ ਮਾਡਲ ਆ ਗਿਆ ਜੀ ਇਹ।
ਟੌਪ ਮਾਡਲ ਫਾਰਮ ਟਰੈਕ 60 ਆ। ਬਾਈਆਂ ਤੋਂ ਪੁੱਛਦੇ ਆਪਾਂ ਇਹਨਾਂ ਦਾ ਨੰਬਰ। ਸੀਐਟ ਦੇ ਟਾਇਰ ਪਏ ਹੋਏ ਆ ਜੀ ਮਗਰਲੇ, ਦੇਖ ਸਕਦੇ ਹੋ।
90 95 ਰੁਪਏ ਟਾਇਰ ਆ।
ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਟਰੈਕਟਰ ਪੱਖੋ ਕੈਂਚੀਆਂ ਖੜੇ ਹੁੰਦੇ ਵੀਰੇ।
ਪੱਖੋ ਕੈਂਚੀਆਂ, ਠੀਕ ਹੈ।
ਹਾਂਜੀ।
ਤੇ ਜਿਹੜਾ ਉਹ ਹੜਮੇ ਜਾਣੀ ਦੁਕਾਨ ਜੀ ਕੋਲੇ?
ਨੰਬਰ ਹਾਂ, ਉੱਥੇ ਜਿੱਥੇ ਹੋਰ ਹੜੱਬੇ ਬੰਦੇ ਹੁੰਦੇ ਸੀ, ਲਛਮਣ ਵਾਲੇ ਹੜੱਬੇ ਜਿੱਥੇ ਪੁਰਾਣੇ, ਉਸੇ ਦੁਕਾਨ 'ਚ ਹੁੰਦੇ ਆਪਣੇ ਕੋਲੇ।
ਹਾਂ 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 ਹਾਂ, ਅੱਛਾ, ਠੀਕ ਆ, ਠੀਕ ਆ,
ਉਹ ਦੁਕਾਨ ਆਪਣੇ ਕੋਲ ਹੀ ਆ ਹੁਣ। ਤੇ ਟਰੈਕਟਰ ਜਮਾ ਨਵਾਂ ਹੈਗਾ ਟਰੈਕਟਰ, ਊਂ ਚੰਗਾ। ਪਿਛਲੇ ਟਾਇਰ 90 95 ਪੈਸੇ ਹੈਗੇ, ਮੂਹਰਲੇ ਜਮੇ ਨਵੇਂ ਹੈਗੇ ਜੇ ਦੇ।
ਹਾਂ ਠੀਕ ਹੈ ਬਾਈ,
ਹਾਂ, ਟਰੈਕਟਰ ਸੋਹਣਾ ਟਰੈਕਟਰ, ਚਾਲ ਚਾਲ ਚ ਲਈ ਇਹਦੇ ਬਹੁਤ ਚੰਗਾ ਟਰੈਕਟਰ ਹੈਗਾ।
ਠੀਕ ਆ। ਟਰੈਕਟਰ ਕਿਆ ਆਪਣੇ ਕੋਲ ਉੱਥੇ ਖੜੇ ਹੋਰ?
ਟਰੈਕਟਰ ਉੱਥੇ ਹੈਗੇ 6-7 ਖੜੇ ਆ ਬਾਈ।
ਅੱਛਾ, ਅਜੇ ਇੱਕੋ ਹੀ ਲਿਆਂਦਾ?
ਨਾ, ਅੱਜ ਦੋ ਲਿਆਂਦੇ, ਇੱਕ ਆ ਸੋਨਾਲੀਕਾ ਜਿਹੜਾ ਪੰਜ ਮਾਡਲ ਹੈਗਾ, ਇਹ ਲਿਆਂਦਾ ਸੀਗਾ ਜੀ, ਇੱਕ ਆਹ ਲਿਆਂਦਾ, ਦੋ ਲਿਆਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਫੋਨ ਨੰਬਰ ਦੱਸੀ ਬਾਈ।
ਫੋਨ ਨੰਬਰ 98155 74745।
ਠੀਕ ਹੈ। ਲਓ ਬਾਈ, ਆ ਬਾਈ ਦਾ ਫੋਨ ਨੰਬਰ ਹੈ, ਜੇ ਕਿਸੇ ਨੇ ਟਰੈਕਟਰ ਖਰੀਦਣਾ।
ਹਾਂਜੀ।
ਤੇ ਸਾਰੇ ਟਰੈਕਟਰ ਹੁੰਦੇ ਵਧੀਆ ਵਧੀਆ?
ਟਰੈਕਟਰ ਚੰਗੇ ਹੀ ਹੁੰਦੇ ਆਪਣੇ ਕੋਲ।
ਠੀਕ ਹੈ ਜੀ, ਵਾਹੁਣ ਵਾਲੇ ਚਾਹੇ ਕੋਈ ਵਾਹ ਕੇ ਲੈ ਜਾਏ ਬਾਈ।
ਹਾਂ ਜੀ। ਹਾਂ, ਜਿਵੇਂ ਮਰਜ਼ੀ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ ਅਗਲਾ, ਕਾਪੀ ਕਾਗਜ਼ਾਂ ਦੀ ਆਪਣੀ ਗਰੰਟੀ ਹੋਊ।
ਠੀਕ ਹੈ ਜੀ, ਠੀਕ ਹੈ ਜੀ। ਟਰੈਕਟਰ ਦੇਖੋ, ਬਹੁਤ ਸੋਹਣਾ ਟਰੈਕਟਰ। ਲਓ ਬਾਈ, ਟਰੈਕਟਰ ਮੰਡੀ ਬਰਨਾਲਾ।
ਵੱਡੀ ਮੰਡੀ ਪਰ।
ਦੇਖੋ ਬਾਈ, ਦੇਖੋ ਜੀ, 911 ਟਰੈਕਟਰ, 99 ਮਾਡਲ, 255 ਰੇਟ। ਟਰੈਕਟਰ ਸੋਹਣਾ ਜੀ, ਦੇਖੋ 99 ਮਾਡਲ 911। ਦੇਖੋ ਵੀਡੀਓ ਦੇ ਵਿੱਚ ਜੀ, ਕਾਲੇ ਢੱਡ ਵਾਲਾ। ਦੇਖੋ ਜੀ, ਟਰੈਕਟਰ ਬਹੁਤ ਵਧੀਆ ਜੀ, ਜੇ ਕਿਸੇ ਨੇ ਤਿਆਰ ਕਰਾਉਣਾ, ਵਧੀਆ ਟਰੈਕਟਰ ਹੱਥ 'ਚ ਲੱਗਿਆ, ਗੁੱਡੀਅਰ ਦੇ ਟਾਇਰ ਆ ਜੀ। ਦੇਖੋ ਤੁਸੀਂ, ਟਰੈਕਟਰ ਬਹੁਤ ਅੱਛਾ ਤੇ ਨਾਲ ਦਾ ਹੀ ਰੰਗ ਲੱਗਦਾ ਟਰੈਕਟਰ ਦਾ ਜੀ। ਚਾਰ ਸਪੀਰਾ ਦਿਖਾਉਣਾ ਟਰੈਕਟਰ ਦਾ ਤੁਹਾਨੂੰ, 16 9 28 ਦੇ ਟਾਇਰ। ਲਓ ਵੀ, ਹੁੱਕ ਹੱਕ ਤਾਂ ਥੋੜੀ ਜਿਹੀ ਵੈਲਡ ਹੋਈ ਵੀ ਆ, ਦੇਖ ਸਕਦੇ ਹੋ ਤੁਸੀਂ। ਮਗਰੋਂ ਟਰੈਕਟਰ ਵਧੀਆ ਪਿਆ ਜੀ। HMT 911 ਜੀ, ਟੁੱਪ ਟੱਪ ਸਹੀ ਆ ਡਰਾਵਲਾ ਨਾਲ ਜੀ, ਦੇਖ ਸਕਦੇ ਹੋ।
ਆਹ ਵੀਲ ਰਿਮ ਨਹੀਂ ਹੈਗੇ ਜੀ ਨਾਲ, ਜਿਹੜੇ ਵੀਲ ਜੇ ਹੁੰਦੇ ਆ, ਦੇਖ ਸਕਦੇ ਹੋ। Tractor 911 HMT 99 model ਹੈ ਜੀ। ਬਹੁਤ ਸੋਹਣਾ ਟਰੈਕਟਰ ਹੈ ਜੀ, HMT 911। ਦੇਖੋ ਜੀ, ਝੋਟਾ ਟਰੈਕਟਰ ਹੈ ਜੀ। ਸਿੱਧੂ ਮੂਸੇ ਵਾਲੇ ਦੀ ਪਹਿਲੀ ਪਸੰਦ ਦਾ ਟਰੈਕਟਰ ਜੀ ਇਹ ਬਾਈ। ਕਰ ਦਿਓ ਸ਼ੇਅਰ ਬਾਈ ਦੱਬ ਕੇ। ਟਰੈਕਟਰ ਮੰਡੀ ਬਰਨਾਲਾ, ਵੱਡੀ ਮੰਡੀ ਹੈ ਜੀ ਇਹ, ਦੇਖ ਸਕਦੇ ਹੋ। ਟਰੈਕਟਰ ਆ ਗਿਆ 5245 ਮੈਸੀ ਫਰਗੂਸਨ। ਦੇਖੋ ਬਾਈ ਟਰੈਕਟਰ ਦੂਰੋਂ, ਬਹੁਤ ਵਧੀਆ ਟਰੈਕਟਰ ਹੈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। 14 9 28 ਦੇ ਟਾਇਰ ਪਏ ਹੋਏ ਆ। ਟਰੈਕਟਰ ਬਹੁਤ ਵਧੀਆ ਜੀ ਮੈਸੀ। ਦੇਖੋ ਜੀ, ਗੇਰਾਂ ਗੂਰਾਂ ਦਾ ਪੂਰਾ ਓਕੇ ਆ। ਮਡਗਾਰਡ ਮੂਹਰਲੇ ਵੀ ਲੱਗੇ ਆ, ਮਗਰਲੇ ਮਡਗਾਰਡ ਵੀ ਬਹੁਤ ਸੋਹਣੇ ਪਏ ਆ। ਦੇਖੋ ਬਾਈ, ਟਰੈਕਟਰ ਦੇ ਰੇਟ ਪੁੱਛਦੇ ਆ ਬਾਈਆਂ ਨੂੰ ਆਪਾਂ। ਲਓ ਬਾਈ, ਲਓ ਬਾਈ, 370 ਰੇਟ ਕਰਿਆ ਬਾਈਆਂ ਨੇ। 13 ਮਾਡਲ ਆ, 370 ਰੇਟ ਕਰਿਆ ਬਾਈ। ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ। ਦੇਖੋ ਜੀ, ਮਹਾ ਮਹਾਨ ਟਰੈਕਟਰ ਦੇਖੋ ਜੀ ਵੀਡੀਓ ਦੇ ਵਿੱਚ। ਦੇਖੋ ਬਾਈ, ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ। ਦੇਖੋ ਬਾਈ ਜੀ, ਬਹੁਤ ਵਧੀਆ ਟਰੈਕਟਰ ਹੈ ਜੀ ਮੈਸੀ, ਦੇਖ ਸਕਦੇ ਹੋ ਜੀ। ਮਗਰਲੀ ਸਾਈਡ ਦਿਖਾਉਣੇ ਤੁਹਾਨੂੰ। ਐਮ ਆਰ ਗੁੱਡਈਅਰ ਦੇ ਟਾਇਰ ਪਏ ਬਾਈ, 14 9 28 ਦੇ ਗੁੱਡਈਅਰ ਦੇ ਟਾਇਰ ਆ ਜੀ। ਟੈਂਡਰ ਆ ਗਿਆ ਸਟੈਂਡਰ, ਛਤਰੀ ਸੁਤਰੀ ਪੂਰੀ ਓਕੇ ਆ। ਸੋਨਾ ਦੇ ਟਾਇਰ ਪਏ ਵੇ ਆ 16 9 28 ਦੇ, 460 ਡੀ ਹੈ ਜੀ। ਸਟੈਂਡਰ ਸੈਂਟਰ ਗੇਅਰ ਆ ਜੀ। ਬਹੁਤ ਵਧੀਆ ਟਰੈਕਟਰ ਆ, ਝੋਟਾ ਟਰੈਕਟਰ ਆ ਬਾਈ, ਦੇਖ ਸਕਦੇ ਹੋ ਟਰੈਕਟਰ ਸੋਹਣਾ ਜੀ। ਟੈਂਡਰ 10 ਮਾਡਲ ਹੈ ਜੀ, 3,25,000 ਰੁਪਏ ਰੇਟ ਆ। 10 ਮਾਡਲ ਆ, 3,25,000 ਰੁਪਏ ਰੇਟ ਆ। ਚਾਰ ਸਿਲੰਡਰ ਆ, ਦੇਖ ਸਕਦੇ ਹੋ ਟਰੈਕਟਰ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। YouTube channel farmer king 911, ਇਹਨੂੰ ਸਬਸਕ੍ਰਾਈਬ ਕਰ ਦਿਓ ਬਾਈ ਜੀ। ਜੇ ਕਦੇ ਟਾਇਰ ਹੈ ਜੀ 16 9 28 ਦੇ। ਟਰੈਕਟਰ ਬਹੁਤ ਘੈਂਟ ਹੈ ਜੀ, ਤੁਸੀਂ ਦੇਖ ਸਕਦੇ ਹੋ ਮਗਰੋਂ ਪੂਰਾ ਵਧੀਆ ਸਿਰੇ ਦਾ ਟਰੈਕਟਰ ਹੈ ਜੀ। ਸਟੈਂਡਰ PB 05T number ਹੈ ਜੀ, 5543। ਲਾ ਲਓ ਹਿਸਾਬ ਵੀ ਕਿਹੜੇ ਪਿੰਡ ਦਾ ਤੇ ਕਿਹੜੇ ਜ਼ਿਲ੍ਹੇ ਦਾ ਜੀ। ਟਰੈਕਟਰ ਆ ਗਿਆ ਅਰਜਨ ਅਲਟਰਾ 1 605, ਮੂਹਰਲੇ ਮਡਗਾਰਡ ਲੱਗਿਆ। ਟਰੈਕਟਰ ਸੋਹਣਾ ਜੀ, ਪੋਲੋ ਦੇ ਟਾਇਰ ਪਾਏ ਹੋਏ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਟਾਇਰ ਇਹਦੇ ਹੈਗੇ ਆ ਜੀ 40 ਕੁ ਪੈਸੇ ਮਗਰਲੇ ਤੇ ਮੂਹਰਲੇ ਵਧੀਆ ਪਏ ਆ ਜੀ, ਦੇਖ ਸਕਦੇ ਹੋ ਟਰੈਕਟਰ। ਸਾਈਡ ਗੇਅਰ ਆ ਜੀ, ਟਰੈਕਟਰ ਵਧੀਆ, ਬੰਪਰ ਲੱਗਿਆ ਹੋਇਆ। 10 ਮਾਡਲ ਹੈ ਜੀ, 325 ਰੇਟ ਕਰਦੇ ਆ। ਪੰਜਾਬ ਨੰਬਰ ਆ, PB 56 ਚ, PB 56 B ਚ। ਦੇਖੋ ਜੀ ਟਰੈਕਟਰ ਅਰਜਨ ਅਲਟਰਾ 1 605। ਦੇਖੋ ਬਾਈ ਟਰੈਕਟਰ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਦੱਬ ਕੇ, ਲਾਈਕ ਕਰ ਦਿਓ। ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਟਰੈਕਟਰ ਖੜਾ ਜੀ, ਵੱਡੀ ਮੰਡੀ ਦੇ ਵਿੱਚ। ਅਪੋਲੋ ਦੇ ਟਾਇਰ ਪਾਏ ਹੋਏ ਆ ਜੀ ਮਗਰਲੇ। ਬਹੁਤ ਵਧੀਆ ਟਰੈਕਟਰ ਹੈ ਬਾਈ ਜੀ। ਦੇਖੋ, ਟਰੈਕਟਰ ਮੰਡੀ ਬਰਨਾਲਾ ਜੀ।
ਬਰਨਾਲੇ ਦੀ ਮੰਡੀ ਦੇ ਵਿੱਚ ਅਰਜਨ ਇੱਕ ਹੋਰ ਆ ਗਿਆ, ਅਰਜਨ ਟਰੈਕਟਰ, ਹਰ ਮੈਦਾਨ ਫਤਿਹ ਆ। ਡੈਕ ਲੱਗਿਆ, ਬਹੁਤ ਸੋਹਣਾ ਜੀ। ਝੋਟਾ ਟਰੈਕਟਰ, ਗੁੱਡੀਅਰ ਦੇ ਟਾਇਰ ਦੇਖ ਸਕਦੇ ਹੋ। ਟਰੈਕਟਰ ਅਰਜਨ 555 ਜੀ, ਅਲਟਰਾ 1। ਦੇਖੋ ਬਾਈ, ਟਰੈਕਟਰ 17 ਮਾਡਲ ਹੈ, 470 ਰੇਟ ਹੈ ਜੀ। 17 ਮਾਡਲ, 4,70,000 ਰੁਪਏ ਰੇਟ ਆ। ਪ੍ਰੈਸ਼ਰ ਸਟੀਅਰਿੰਗ ਹੈ ਜੀ। ਦੇਖੋ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ। ਲਓ ਜੀ, ਬਹੁਤ ਵਧੀਆ ਟਰੈਕਟਰ ਹੈ ਬਾਈ ਜੀ, ਅਰਜਨ ਟਰੈਕਟਰ ਦੇਖ ਸਕਦੇ ਹੋ। ਸੈਂਟਰ ਗੇਅਰ ਹੈ ਜੀ, ਸੈਂਟਰ ਗੇਅਰ ਹੈ ਜੀ ਟਰੈਕਟਰ 555 ਅਰਜਨ ਅਲਟਰਾ 1 ਦੇਖ ਸਕਦੇ ਹੋ ਜੀ। ਪ੍ਰੈਸ਼ਰ ਸਟੀਅਰਿੰਗ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ ਜੀ। ਹਾਂਜੀ ਬਾਈ ਜੀ, ਤੁਹਾਨੂੰ ਟਰੈਕਟਰ ਦਿਖਾਉਣੇ ਹੈਗੇ 855 ਸਵਰਾਜ, ਟਰੈਕਟਰ ਮੰਡੀ ਬਰਨਾਲਾ। ਆਪਣਾ YouTube channel ਹੈ ਜੀ ਫਾਰਮਰ ਕਿੰਗ 911। ਦੇਖੋ ਜੀ, ਮਗਰਲੇ ਟਾਇਰ ਪਏ ਹੋਏ BKT ਦੇ। ਦੇਖੋ ਬਾਈ ਸਾਹਿਬ ਜੀ, ਟਰੈਕਟਰ ਸੈਂਟਰ ਗੇਅਰ ਹੈ ਜੀ। ਟਰੈਕਟਰ 855 ਸਵਰਾਜ ਐਫਈ ਟਰੈਕਟਰ ਹੈ ਜੀ। ਮੂਹਰਲੇ ਟਾਇਰ ਵੀ ਵਧੀਆ ਪਾਇਆ ਜੀ। ਤਿੰਨ ਸਿਲੰਡਰ ਹੈ ਜੀ, ਬੰਪਰ ਲੱਗਿਆ ਹੋਇਆ ਟਰੈਕਟਰ ਦਾ, ਤੁਸੀਂ ਦੇਖ ਸਕਦੇ ਹੋ ਜੀ। ਪ੍ਰੈਸ਼ਰ ਸਟੀਅਰਿੰਗ ਹੈ ਬਾਈ ਜੀ, ਪ੍ਰੈਸ਼ਰ ਸਟੀਅਰਿੰਗ ਹੈ। ਟਰੈਕਟਰ 12 ਮਾਡਲ ਹੈ, 4,65,000 ਰੁਪਿਆ ਰੇਟ ਹੈ ਜੀ। 4,65,000 ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਦੇਖ ਸਕਦੇ ਹੋ ਜੀ, ਸਲੈਂਸਰ ਲੱਗਿਆ ਹੋਇਆ। ਦੇਖੋ ਜੀ ਵੀਡੀਓ ਦੇ ਵਿੱਚ, ਓਕੇ ਦੀ ਰਿਪੋਰਟ ਆ ਜੀ ਟਰੈਕਟਰ। ਦੇਖ ਸਕਦੇ ਹੋ ਬਾਈ ਜੀ ਟਰੈਕਟਰ, ਬੈਟਰੀ ਬੂਟਰੀ ਪੂਰੀ ਵਧੀਆ ਲੱਗੀ ਆ, ਦੇਖ ਸਕਦੇ ਹੋ ਬਾਈ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਲਾਈਕ ਬਾਈ ਜੀ। ਸਵਰਾਜ 855 ਝੋਟਾ ਟਰੈਕਟਰ, ਕਿਸਾਨ ਵੀਰਾਂ ਦੀ ਪਹਿਲੀ ਪਸੰਦ ਟਰੈਕਟਰ ਹੈ ਜੀ। ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ ਸਵਰਾਜ 855, ਸਵਰਾਜ 855 ਤੁਸੀਂ ਦੇਖ ਸਕਦੇ ਹੋ ਬਾਈ ਜੀ। ਲੀਲੀ ਛਤਰੀ ਲੱਗੀ ਆ, MRF ਦੇ ਟਾਇਰ ਪਏ ਆ, ਤਿੰਨ ਸਿਲੰਡਰ ਹੈ, 4 ਸਟਾਰ ਹੈ, ਪ੍ਰੈਸ਼ਰ ਸਟੀਅਰਿੰਗ ਹੈ, ਟਰੈਕਟਰ ਵਧੀਆ ਜੀ। ਸਵਰਾਜ 855, ਮੂਹਰੇ ਬੰਪਰ ਲੱਗਿਆ ਜੀ, ਤੁਸੀਂ ਦੇਖ ਸਕਦੇ ਹੋ। ਤੇ 9 ਦੀ ਕਾਪੀ ਆ ਔਰ ਮਾਰਕਾ 9 ਦਾ ਜੀ, ਕਾਪੀ 10 ਦੀ ਆ। 3,85,000 ਰੁਪਇਆ ਰੇਟ ਆ ਟਰੈਕਟਰ ਦਾ ਬਾਈ ਜੀ। ਦੇਖ ਸਕਦੇ ਹੋ ਟਰੈਕਟਰ 855 ਸਵਰਾਜ। ਲਓ ਜੀ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ। ਪੰਪ ਆ, ਰਿਵਰਸ PTO ਆ ਟਰੈਕਟਰ ਦੀ। ਦੇਖ ਸਕਦੇ ਹੋ ਬਾਈ, ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ ਦੱਬ ਕੇ।
ਡਬਲ ਡਿਸਟ੍ਰੀਬਿਊਟਰ ਦਿਖਾ ਦੇ ਲੱਗਾ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਪਿਆ ਮਗਰ। ਹੁਣ ਤੁਹਾਨੂੰ ਵੀਡੀਓ ਦੇ ਵਿੱਚ ਬਾਈ ਟਰੈਕਟਰ ਦੇਖੋ ਤੁਸੀਂ, ਬਹੁਤ ਸੋਹਣਾ ਟਰੈਕਟਰ ਹੈ ਜੀ। ਲਓ ਜੀ ਮਿੱਤਰੋ, ਬਹੁਤ ਘੈਂਟ ਟਰੈਕਟਰ ਹੈ ਜੀ, ਦੇਖ ਸਕਦੇ ਹੋ ਬਾਈ, ਬਾਜਾਂ ਦਾ ਆਪਦਾ ਲਗਾਇਆ ਹੋਇਆ। ਦੇਖੋ ਜੀ, ਕਰ ਦਿਓ ਵੀਡੀਓ ਸ਼ੇਅਰ ਬਾਈ। ਸਵਰਾਜ 855, ਫੋਨ ਨੰਬਰ?
9815535296।
ਠੀਕ ਆ। ਆਹ ਬਾਈ ਟਰੈਕਟਰ ਵਾਲਿਆਂ ਦਾ ਨੰਬਰ ਹੈ ਜੀ। ਬਾਈ ਤੁਹਾਨੂੰ ਮੰਡੀ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Tractor Mandi Barnala ਜੀ, ਬਹੁਤ ਵਧੀਆ ਟਰੈਕਟਰ ਆਏ ਵੇ ਸੀ ਅੱਜ। ਤੇ ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਓਨਾ ਚਿਰ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ ਜੀ। ਓਕੇ ਬਾਈ ਜੀ।